Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਇੱਕ ਕੁੜੀ ਦੇ ਵੱਲੋਂ ਇਸ ਤਰੀਕੇ ਦੀ ਧੋਖਾਧੜੀ ਕੀਤੀ ਗਈ ਆ, ਜਿਸ ਨੂੰ ਸੁਣ ਕੇ ਤੁਹਾਡੇ ਵੀ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਏਗੀ। ਜੀ ਹਾਂ, ਪਟਿਆਲੇ ਦੇ ਇੱਕ ਮੁੰਡੇ ਦੇ ਨਾਲ ਇਹ ਧੋਖਾਧੜੀ ਹੋਈ ਆ। ਇਹ ਮੁੰਡਾ ਇੱਕ ਪੁਲਿਸ ਮੁਲਾਜ਼ਮ ਦਾ ਭਰਾ ਸੀ ਤੇ ਇੱਕ ਕੁੜੀ ਦੇ ਵੱਲੋਂ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਪਹਿਲਾਂ ਇਸਦੇ ਭਰਾ ਦੇ ਨਾਲ ਦੋਸਤੀ ਕੀਤੀ ਗਈ ਅਤੇ ਭਰਾ ਦੇ ਥਰੂ ਫਿਰ ਉਸ ਮੁੰਡੇ ਦੇ ਨਾਲ ਇੰਸਟਾਗ੍ਰਾਮ ਤੇ ਗੱਲਬਾਤ ਸ਼ੁਰੂ ਹੋਈ। ਤੁਹਾਨੂੰ ਦੱਸ ਦਈਏ ਕਿ ਸ਼ਾਤਿਰ ਕੁੜੀ ਦੇ ਵੱਲੋਂ ਉਸ ਮੁੰਡੇ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਗਿਆ ਅਤੇ ਹੌਲੀ-ਹੌਲੀ ਗੱਲ ਇੰਸਟਾਗ੍ਰਾਮ ਤੋਂ ਪਰਸਨਲ ਨੰਬਰ ਤੱਕ ਆ ਗਈ। ਫਿਰ ਕਈ ਮਹੀਨੇ ਤੱਕ ਇਹਨਾਂ ਦੀ ਗੱਲਬਾਤ ਚੱਲਦੀ ਰਹੀ ਤੇ ਗੱਲ ਚੱਲਦੀ ਚੱਲਦੀ ਰਿਸ਼ਤੇ ਤੱਕ ਆ ਗਈ। ਕੁੜੀ ਦੇ ਵੱਲੋਂ ਕਿਹਾ ਗਿਆ ਕਿ ਮੈਂ ਰਿਸ਼ਤੇ ਦੇ ਲਈ ਤਿਆਰ ਆ, ਤੁਸੀਂ ਵੀ ਆਪਣੇ ਪਰਿਵਾਰ ਨੂੰ ਤਿਆਰ ਕਰ ਲਓ। ਮੁੰਡੇ ਦੇ ਵੱਲੋਂ ਲੱਖਾਂ ਰੁਪਏ ਦਾ ਖਰਚਾ ਕੀਤਾ ਗਿਆ, ਸੋਨਾ ਖਰੀਦਿਆ ਗਿਆ, ਗਹਿਣੇ ਖਰੀਦੇ ਗਏ ਅਤੇ ਪ੍ਰੀ ਵੈਡਿੰਗ ਦੇ ਵਾਸਤੇ ਹਵੇਲੀ ਤੱਕ ਬੁੱਕ ਕੀਤੀ ਗਈ। ਲੇਕਿਨ ਜਦ ਮੁੰਡਾ ਪਰਿਵਾਰ ਸ਼ਗਨ ਦੇ ਵਾਸਤੇ, ਇੰਗੇਜਮੈਂਟ ਦੇ ਵਾਸਤੇ ਘਰੋਂ ਤੁਰਨ ਵਾਲਾ ਸੀ, ਤਾਂ ਇਸ ਕੁੜੀ ਦੇ ਵੱਲੋਂ ਤਰੀਕੇ ਤਰੀਕੇ ਦੇ ਬਹਾਨੇ ਬਣਾਏ ਗਏ ਤੇ ਕਿਹਾ ਗਿਆ ਕਿ ਮੈਂ ਹਲੇ ਵਿਆਹ ਦੇ ਵਾਸਤੇ ਰੈਡੀ ਨਹੀਂ। ਮੁੰਡੇ ਵਾਲਿਆਂ ਨੂੰ ਲੱਗਿਆ ਕਿ ਸ਼ਾਇਦ ਹੋ ਸਕਦਾ ਇਹਨਾਂ ਦੇ ਘਰ ਕੋਈ ਪ੍ਰੋਬਲਮ ਹੋਗੀ, ਅਸੀਂ ਬਾਅਦ ਦੇ ਵਿੱਚ ਰੱਖ ਲੈਂਦੇ ਹਾਂ। ਮੁੰਡੇ ਵਾਲਿਆਂ ਨੇ ਇੱਕ ਹੋਰ ਤਰੀਕ ਤੈਅ ਕਰਤੀ, ਲੇਕਿਨ ਕੁੜੀ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਮੰਨ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਪੂਰਾ ਮਾਮਲਾ ਕੀ ਆ। ਦੱਸ ਦਈਏ ਕਿ ਕੁੜੀ ਬਹੁਤ ਵੱਡੀ ਫਰਾਡ ਆ। ਇਸ ਦਾ ਨਾਂ ਇੰਸਟਾਗ੍ਰਾਮ ਦੇ ਉੱਤੇ ਮਨਪ੍ਰੀਤ ਕੌਰ ਗਰੇਵਾਲ ਸੀ, ਜਿਸ ਨੂੰ ਦੇਖ ਕੇ ਇੰਸਟਾਗ੍ਰਾਮ ਤੇ ਦੋਸਤੀ ਹੋਈ ਸੀ। ਹਾਲਾਂਕਿ ਅਸਲ ਦੇ ਵਿੱਚ ਇਸ ਦਾ ਅਸਲੀ ਨਾਂ ਇਕਬਾਲ ਕੌਰ ਆ। ਤੁਹਾਨੂੰ ਦੱਸ ਦਈਏ ਕਿ ਕੁੜੀ ਪਹਿਲਾਂ ਤੋਂ ਹੀ ਵਿਆਹੀ ਹੋਈ ਸੀ। ਇਸ ਦਾ ਇੱਕ ਮੁੰਡਾ ਸੀ ਅਤੇ ਇੱਕ ਕੁੜੀ ਸੀ। ਅਸਲ ਦੇ ਵਿੱਚ ਇਹ ਆਪਣੇ ਆਪ ਨੂੰ ਫਾਜ਼ਿਲਕਾ ਦੀ ਰਹਿਣ ਵਾਲੀ ਦੱਸ ਰਹੀ ਸੀ, ਲੇਕਿਨ ਇਹ ਬਠਿੰਡੇ ਦੇ ਵਿੱਚ ਵਿਆਹੀ ਹੋਈ ਸੀ। ਇਸ ਦੇ ਵੱਲੋਂ ਇਹ ਮੁੰਡੇ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਗਿਆ। ਮੁੰਡੇ ਦਾ ਕਹਿਣਾ ਹੈ ਕਿ ਇਸ ਕੁੜੀ ਨੇ ਉਹਨਾਂ ਦੇ ਕਰੀਬ 13 ਤੋਂ 14 ਲੱਖ ਰੁਪਏ ਤੱਕ ਖਰਚ ਕਰਵਾਤੇ। ਮੁੰਡੇ ਨੇ ਇਹ ਵੀ ਆਰੋਪ ਲਾਏ ਨੇ ਕਿ ਇਸ ਦਾ ਇੱਕ ਪੂਰਾ ਗੈਂਗ ਆ, ਜਿਸ ਦੇ ਵਿੱਚ ਕਈ ਅਸਲ ਦੇ ਪੁਲਿਸ ਮੁਲਾਜ਼ਮ ਵੀ ਸ਼ਾਮਲ ਨੇ, ਜਿਨ੍ਹਾਂ ਦੇ ਨਾਲ ਵਕਤ-ਵਕਤ ਤੇ ਇਹ ਉਸ ਮੁੰਡੇ ਦੀ ਗੱਲਬਾਤ ਵੀ ਕਰਵਾਉਂਦੀ ਰਹੀ। ਤੁਹਾਨੂੰ ਦੱਸ ਦਈਏ ਕਿ ਕੁੜੀ ਕਈ ਵਾਰੀ ਮੁੰਡੇ ਦੇ ਘਰ ਵੀ ਆਈ, ਇਸ ਦੌਰਾਨ ਉਹਨਾਂ ਦੇ ਮਾਂ-ਪਿਓ ਨਾਲ ਵੀ ਮੁਲਾਕਾਤ ਕੀਤੀ। ਹੁਣ ਪੁਲਿਸ ਦਾ ਵੀ ਬਿਆਨ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ। ਪੁਲਿਸ ਦੇ ਵੱਲੋਂ ਧੋਖਾਧੜੀ ਦੀਆਂ ਧਾਰਾਵਾਂ ਦੇ ਤਹਿਤ ਇਸ ਕੁੜੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਇਹ ਕੁੜੀ ਜਾਅਲੀ ਤੌਰ ਤੇ ਪੁਲਿਸ ਦੀ ਵਰਦੀ ਪਾ ਕੇ ਰੱਖਦੀ ਸੀ, ਉਸ ਦੇ ਉੱਤੇ ਵੀ ਅਲੱਗ ਤੋਂ ਕਾਰਵਾਈ ਕੀਤੀ ਜਾਏਗੀ। ਕਿ ਤੁਸੀਂ ਸਮਝ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਕਿੰਨੀ ਪਲਾਨਿੰਗ ਦੇ ਤਹਿਤ ਸਭ ਕੁਝ ਪਲਾਨ ਕਰਕੇ ਕਿਸੇ ਨੂੰ ਲੁੱਟਣ ਦੀਆਂ ਕੋਸ਼ਿਸ਼ਾਂ ਕੀਤੀ ਜਾਂਦੀਆਂ ਨੇ। ਮੁੰਡੇ ਦੇ ਵੱਲੋਂ ਕਿਹਾ ਗਿਆ ਕਿ ਉਸਨੇ ਸਮੇਂ-ਸਮੇਂ ਤੇ ਕਦੇ 20,000, ਕਦੇ 10,000, ਕਈ ਲੱਖ ਰੁਪਏ ਕੈਸ਼ ਜਿਹੜੇ ਆ ਉਹ ਇਸ ਕੁੜੀ ਨੂੰ ਹਲੇ ਤੱਕ ਉਹ ਦੇ ਚੁੱਕਿਆ ਹੈ। ਤੇ ਜਿਹੜੀ ਉਸਨੇ ਵਿਆਹ ਦੇ ਵਾਸਤੇ ਤਿਆਰੀਆਂ ਕੀਤੀ ਸੀ, ਹਲਵਾਈ ਤੱਕ ਸੱਦ ਲਏ ਸੀ, ਟੈਂਟ ਜਿਹੜਾ ਉਹ ਬੁੱਕ ਕੀਤਾ ਗਿਆ ਸੀ, ਗੱਡੀਆਂ ਬੁੱਕ ਕੀਤੀਆਂ ਗਈਆਂ ਸੀ ਅਤੇ ਪ੍ਰੀ ਵੈਡਿੰਗ ਦੇ ਵਾਸਤੇ ਹਵੇਲੀ ਬੁੱਕ ਕੀਤੀ ਗਈ ਸੀ। ਉਸ ਦਾ ਟੋਟਲ ਖਰਚਾ 13 ਤੋਂ 14 ਲੱਖ ਰੁਪਏ ਬਣਦਾ। ਮੁੰਡੇ ਦੇ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਇਸ ਕੁੜੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ। ਮੁੰਡੇ ਦਾ ਹੋਰ ਕੀ ਕੁਝ ਕਹਿਣਾ ਅਤੇ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ, ਇੱਕ ਵਾਰ ਤੁਸੀਂ ਵੀ ਸੁਣੋ।
ਮਾਮਲਾ ਇੱਦਾਂ ਸਰ, ਵੱਡੇ ਬ੍ਰਦਰ ਮੇਰੇ ਪੰਜਾਬ ਪੁਲਿਸ 'ਚ ਨੇ, ਤਾਂ ਉਹਨਾਂ ਨੂੰ ਇੰਸਟਾਗ੍ਰਾਮ ਦੇ ਜ਼ਰੀਏ ਹੀ ਕੁੜੀ ਮਿਲੀ ਸੀਗੀ, ਜਿਸ ਦੀ ਆਈਡੀ ਸੀਗੀ ਮਨਪ੍ਰੀਤ ਕੌਰ ਗਰੇਵਾਲ, ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੀ ਸੀਗੀ। ਚਲੋ ਬ੍ਰਦਰ ਨਾਲ ਐਡ ਹੋ ਗਈ ਜੀ, ਗੱਲਬਾਤ ਹੋਣ ਲੱਗ ਗਈ। ਚਲੋ ਇੱਕੋ ਮੁਲਾਜ਼ਮ ਹੈ ਨਾ। ਤਾਂ ਸਰ ਗੱਲਬਾਤ ਹੋਣ ਤੋਂ ਬਾਅਦ ਕੁਝ ਦਿਨ ਬੀਤੇ, ਬ੍ਰਦਰ ਨੂੰ ਕਿਤੇ ਕਾਲ ਆਈ, ਬ੍ਰਦਰ ਮੋਹਾਲੀ ਸੀਗੇ, ਇਹ ਵੀ ਕੁੜੀ ਮੋਹਾਲੀ ਸੀਗੀ। ਕਹਿੰਦੀ ਮੈਂ ਡਾਕ ਫੜਾਉਣ ਆਈ ਹੋਈ ਹਾਂ ਇੱਥੇ। ਤਾਂ ਉਸ ਤੋਂ ਬਾਅਦ ਸਰ ਕੀ ਹੋਇਆ ਜੀ, ਗੱਲਬਾਤ ਹੋ ਗਈ ਵੀ ਸਰ ਤੁਸੀਂ ਪਟਿਆਲੇ ਜਾਣਾ। ਬ੍ਰਦਰ ਨੇ ਦੱਸਿਆ ਹਾਂਜੀ ਮੈਂ ਜਾ ਰਿਹਾ ਪਟਿਆਲੇ। ਤਾਂ ਮੈਨੂੰ ਇਹਨੇ ਕਿਹਾ ਵੀ ਮਤਲਬ ਮੈਨੂੰ ਪਟਿਆਲਾ ਛੱਡ ਦਿਓ ਤੁਸੀਂ, ਮੈਂ ਉੱਥੋਂ ਬੱਸ ਫੜ ਕੇ ਨਿਕਲ ਜੂੰਗੀ ਆਪਣੀ। ਤਾਂ ਇੱਕ ਮਹਿਕਮੇ ਦੇ ਸੀ ਦੋਨੋਂ। ਬ੍ਰਦਰ ਨੇ ਕਿਹਾ ਕੋਈ ਗੱਲ ਨਹੀਂ ਆ ਜਾਓ, ਮੈਂ ਤੈਨੂੰ ਛੱਡ ਦਾਂਗਾ। ਚਲੋ ਆਉਂਦਿਆਂ ਆਉਂਦਿਆਂ ਗੱਡੀ ਦੇ ਵਿੱਚ ਗੱਲਬਾਤ ਹੋਈ ਜੀ। ਜਦੋਂ ਪੁੱਛਿਆ ਤਾਂ ਇਹਨੇ ਦੱਸਿਆ ਵੀ ਨਹੀਂ ਮੈਂ ਮੈਰਿਜ ਨਹੀਂ ਕਰਵਾਈ, 2-3 ਸਾਲ ਪਹਿਲਾਂ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਮੈਂ ਸੋਚਿਆ ਮੈਂ ਮੈਰਿਜ ਕਰਵਾਉਣੀ ਨਹੀਂ ਹੈਗੀ। ਤਾਂ ਬ੍ਰਦਰ ਨੇ ਕਿਹਾ ਵੀ ਏਡੀ ਲੰਬੀ ਜ਼ਿੰਦਗੀ ਇੱਦਾਂ ਨਹੀਂ ਨਿਕਲਦੀ ਹੈਗੀ, ਅਤੇ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਡਾ ਰਿਸ਼ਤਾ ਕਰਵਾ ਦੇਣਾ। ਤਾਂ ਇਹਨੇ ਕਿਹਾ ਕੋਈ ਗੱਲ ਨਹੀਂ ਵੀਰੇ, ਮੈਂ ਤੁਹਾਨੂੰ ਸੋਚ ਕੇ ਦੱਸਾਂਗੀ। ਕੁਛ ਦਿਨ ਬੀਤੇ ਤਾਂ ਇਹਦਾ ਮੈਸੇਜ ਆਇਆ ਵੀ ਤੁਸੀਂ ਇੱਦਾਂ ਉੱਦਣ ਕਿਸੇ ਰਿਸ਼ਤੇ ਦਾ ਜ਼ਿਕਰ ਕਰਦੇ ਸੀਗੇ। ਬ੍ਰਦਰ ਨੇ ਕਿਹਾ ਵੀ ਹਾਂ ਮੇਰਾ ਭਰਾ ਹੈਗਾ ਛੋਟਾ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਦੇ ਨਾਲ ਗੱਲ ਕਰ ਲੈਂਦਾ, ਤਾਂ ਮੈਂ ਤੁਹਾਨੂੰ ਆਈਡੀ ਸੈਂਡ ਕਰ ਦਿੰਦਾ ਬ੍ਰਦਰ ਦੀ, ਤੁਸੀਂ ਗੱਲਬਾਤ ਕਰਕੇ ਦੇਖ ਲਓ, ਜੇ ਤੁਹਾਨੂੰ ਸਹੀ ਲੱਗੇਗਾ ਤਾਂ ਆਪਾਂ ਅੱਗੇ ਗੱਲ ਤੋਰ ਲਾਂਗੇ। ਤਾਂ ਬ੍ਰਦਰ ਨੇ ਮੇਰੀ ਆਈਡੀ ਸ਼ੇਅਰ ਕਰਤੀ ਇਹਨਾਂ ਨੂੰ, ਸਾਡੀ ਗੱਲਬਾਤ ਹੋਣ ਲੱਗ ਗਈ ਜੀ ਇੰਸਟਾ 'ਤੇ। ਕੁਛ ਦਿਨ ਸਾਡੀ ਗੱਲਬਾਤ ਹੋਈ, ਉਸ ਤੋਂ ਬਾਅਦ ਸਾਡੇ ਨੰਬਰ ਐਕਸਚੇਂਜ ਹੋ ਗਏ ਜੀ। ਗੱਲਬਾਤ ਚੱਲਦੀ ਰਹੀ ਜੀ ਕੰਟੀਨਿਊ, ਮਹੀਨਾ 2 ਮਹੀਨੇ ਨਿਕਲ ਗਈ ਸਾਡੀ ਗੱਲਬਾਤ ਨੂੰ, ਇੱਦਾਂ ਗੱਲ ਚੱਲਦੀ ਰਹੀ। ਤਾਂ ਉਸ ਤੋਂ ਬਾਅਦ ਇਹ ਆਂਹਦੀ ਆਪਾਂ ਮਿਲਦੇ ਹਾਂ, ਮਿਲ ਕੇ ਗੱਲਬਾਤ ਕਰਦੇ ਹਾਂ, ਤਾਂ ਕਿ ਆਪਾਂ ਅੰਗੇਜਮੈਂਟ ਹੀ ਕਿਉਂ ਨਾ ਕਰਵਾ ਲਈਏ। ਤਾਂ ਮੈਂ ਇਹਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ, ਮੈਂ ਘਰੇ ਤਾਂ ਗੱਲ ਕੀਤੀ ਹੋਈ ਮੰਮੀ ਪਾਪਾ ਨਾਲ। ਮੰਮੀ ਪਾਪਾ ਮੇਰੇ ਉਦੋਂ ਆਸਟ੍ਰੇਲੀਆ ਤੋਂ ਆਏ ਹੋਏ ਸੀਗੇ, ਉਹਨਾਂ ਨੇ ਵਾਪਸ ਜਾਣਾ ਸੀਗਾ। ਉਹ ਕਹਿੰਦੇ ਵੀ ਚੱਲ ਆਪਾਂ ਦੀਪ ਦਾ ਵਿਆਹ ਕਰਕੇ ਚੱਲ ਜਾਂਗੇ। ਤਾਂ ਮੈਂ ਇਹਨੂੰ ਕਿਹਾ ਤੁਸੀਂ ਘਰੇ ਆ ਜਾਓ ਅਤੇ ਆਪਾਂ ਕੋਈ ਗੱਲ ਨਹੀਂ ਘਰੇ ਬਹਿ ਕੇ ਗੱਲ ਕਰ ਲੈਂਦੇ ਹਾਂ। ਇਹ ਕੁੜੀ ਪਟਿਆਲੇ ਆਉਂਦੀ ਹੈ, ਮਨਪ੍ਰੀਤ ਕੌਰ ਗਰੇਵਾਲ ਉਰਫ ਇਕਬਾਲ ਕੌਰ। ਤਾਂ ਮੈਂ ਇਹਨੂੰ ਲੈ ਕੇ ਆਉਂਦਾ ਜੀ ਆਪਣੇ ਘਰੇ। ਚਲੋ ਘਰੇ ਆ ਗਈ ਤਾਂ ਕਹਿੰਦੇ ਵੀ ਆਪਾਂ ਅੰਗੇਜਮੈਂਟ ਕਰ ਲਈਏ। ਤਾਂ ਮੰਮੀ ਪਾਪਾ ਨੇ ਕਿਹਾ ਵੀ ਅੰਗੇਜਮੈਂਟ ਲਈ ਤੂੰ ਆਪਣੇ ਮੰਮੀ ਪਾਪਾ ਨੂੰ ਤਾਂ ਬੁਲਾ, ਕੱਲ੍ਹ ਨੂੰ ਬੁਲਾ ਲਓ ਪਟਿਆਲੇ ਦਾ ਆਪਾਂ ਕਰ ਲੈਂਦੇ ਹਾਂ। ਇਹਨੇ ਕਿਹਾ ਵੀ ਨਹੀਂ ਮੰਮੀ ਪਾਪਾ ਇੰਨੀ ਦੂਰ ਕਿੱਥੇ ਆਉਣਗੇ, ਤਾਂ ਕੋਈ ਗੱਲ ਨਹੀਂ, ਮੇਰੇ 'ਤੇ ਤੁਹਾਨੂੰ ਕੋਈ ਡਾਊਟ ਹੈ ਕਿ ਮੈਂ ਪੁਲਿਸ ਮੁਲਾਜ਼ਮ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਕਿ ਆਪਾਂ ਮੰਮੀ ਪਾਪਾ ਨੂੰ ਫਿਰ ਮਿਲ ਲਾਂਗੇ। ਚਲੋ ਹਾਂਜੀ ਵਰਦੀ 'ਚ ਸੀਗੀ। ਤਾਂ ਉਸ ਤੋਂ ਬਾਅਦ ਸਾਡੇ ਘਰਦਿਆਂ ਨੇ ਵੀ ਸ਼ਗਨਾਂ ਦਾ ਸਮਾਨ ਲਿਆਂਦਾ, ਜੋ ਵੀ ਹੁੰਦੇ ਫੁਲਕਾਰੀ ਹੋ ਗਈ ਜੀ, ਇੱਕ ਮੁੰਦੀ ਸੀਗੀ, ਜੋ ਵੀ ਸ਼ਗਨ ਪਾਇਆ 5100 ਸ਼ਗਨ ਸੀਗਾ, ਜੋ ਵੀ ਰੀਤੀ ਰਿਵਾਜ ਸਰ ਹੁੰਦੇ ਆ, ਹਾਂਜੀ ਉਹ ਅਸੀਂ ਕੀਤੇ ਜੀ ਸਾਰੇ। ਉਸ ਤੋਂ ਬਾਅਦ ਚਲੋ ਅੰਗੇਜਮੈਂਟ ਹੋ ਗਈ, ਤਾਂ ਥੋੜ੍ਹਾ ਟਾਈਮ ਨਿਕਲਿਆ, ਘਰਦਿਆਂ ਨੇ ਵੀ ਗੱਲ ਕਰਾਓ ਪਹਿਲਾਂ ਘਰਦਿਆਂ ਨਾਲ ਕਿਸੇ ਨਾਲ। ਇਹ ਘਰੇ ਗਈ, ਮੈਂ ਕਰਵਾਉਂਦੀ ਹਾਂ ਗੱਲ। ਉਸ ਤੋਂ ਬਾਅਦ ਇਹਨੇ ਕਿਹਾ ਵੀ ਵੇਟ ਕਰੋ ਥੋੜ੍ਹੀ ਦੇਰ, ਭਾਬੀ ਠੀਕ ਨਹੀਂ ਹੈਗੇ, ਮੈਂ ਕਰਵਾਉਂਦੀ ਹਾਂ ਗੱਲ। ਰਾਤ ਨਿਕਲੀ, ਭਾਬੀ ਦੀ ਡੈਥ ਹੋ ਗਈ। ਕਹਿੰਦੀ ਭਾਬੀ ਡੈਥ ਹੋ ਗਈ ਹੈ, ਸਾਡੇ ਘਰੇ ਤਾਂ ਇੱਦਾਂ ਰੋ ਰੋ ਬੁਰਾ ਹਾਲ ਹੈ। ਅਸੀਂ ਸੋਚਿਆ ਵੀ ਚਲੋ ਸ਼ਗਨਾਂ ਦਾ ਕੰਮ ਹੈ, ਗੱਲ ਕਰਦੇ ਚੰਗੇ ਵੀ ਨਹੀਂ ਲੱਗਦੇ। ਸਰ ਕੁਛ ਦਿਨ ਬੀਤ ਗਏ, ਫਿਰ ਇਹਨੇ ਆਪਣੇ ਜਿਹੜਾ ਇੱਕ ਬ੍ਰਦਰ ਦਾ, ਇੱਕ ਬ੍ਰਦਰ ਦੀ ਇਹਨੇ ਦੱਸਿਆ ਸੀਗਾ ਡੈਥ ਹੋ ਗਈ, ਪੁਲਿਸ ਮੁਲਾਜ਼ਮ ਸੀ। ਇੱਕ ਜਿਹੜਾ ਹੈਗਾ ਸੀ ਘਰ, ਉਹਦੇ ਸਾਲੇ ਦੀ ਵੀ ਡੈਥ ਕਰਤੀ ਜੀ, ਕਿ ਉਹਦੇ ਸਾਲੇ ਦੀ ਡੈਥ ਹੋ ਗਈ ਆ। ਇੱਦਾਂ ਹੀ ਕਰਦੇ ਕਰਾਉਂਦੇ ਜੀ, ਕਦੀ ਦੋ ਤਿੰਨ, ਕਦੀ ਫਿਰ ਤਾਈ ਮਾਰਤੀ ਜੀ, ਕਦੀ ਫਿਰ ਤਾਈ ਦਾ ਮੁੰਡਾ ਮਾਰਤਾ ਜੀ। ਜਦੋਂ ਮੇਰੇ ਘਰਦਿਆਂ ਨੇ ਕਹਿਣਾ ਵੀ ਅਸੀਂ ਉੱਥੇ ਆ ਰਹੇ ਹਾਂ, ਨਹੀਂ ਤੁਸੀਂ ਹਜੇ ਨਹੀਂ ਆਉਣਾ, ਇਹ ਹਾਂ ਬਹਾਨੇ। ਤਾਂ ਇੱਦਾਂ ਹੀ ਕਰਦੇ ਕਰਦੇ ਹੀ 8-9 ਜੀ ਮਾਰਤੇ ਜੀ। ਚਲੋ ਉਸ ਤੋਂ ਬਾਅਦ ਇਹਨੇ ਨਾ ਆਪਣੇ ਬ੍ਰਦਰ ਨਾਲ ਗੱਲ ਕਰਵਾਈ। ਬ੍ਰਦਰ ਨੇ ਕਿਹਾ ਵੀ, ਕਹਿੰਦੀ ਹਾਂ, ਪਹਿਲਾਂ ਤਾਂ ਬ੍ਰਦਰ ਮੰਨਦੇ ਨਹੀਂ ਸੀ, ਬ੍ਰਦਰ ਮੰਨ ਗਏ ਅਤੇ 1 ਮਈ ਦਾ ਬ੍ਰਦਰ ਵਿਆਹ ਨੂੰ ਕਹਿ ਰਿਹਾ। ਉਸ ਤੋਂ ਪਹਿਲਾਂ ਜਿਹੜੀ ਇਹਦੀ ਭਾਬੀ ਦੀ ਡੈਥ ਹੋਈ ਸੀ, ਕਹਿੰਦੇ ਵੀ ਬ੍ਰਦਰ ਦੀ ਵੀ ਮੈਰਿਜ ਕਰਨੀ, ਫਿਰ ਬ੍ਰਦਰ ਨੂੰ ਰੋਟੀ ਕੌਣ ਦਊਗਾ ਬਣਾ ਕੇ। ਉਹਦੀ ਵੀ ਇੱਕ ਮਤਲਬ ਕਹਿੰਦੀ ਵੀ ਮਤਲਬ ਮੇਰੇ ਨਾਲ ਹੀ ਕੁੜੀ ਡਿਊਟੀ ਕਰਦੀ ਹੈ, ਰੂਪ ਨਾਮ ਹੈ ਕੁੜੀ ਦਾ। ਮੇਰੀ ਇੱਕ ਵਾਰ, ਇੱਕ ਜਾਂ ਦੋ ਵਾਰੀ ਗੱਲ ਹੋਈ ਉਹਨਾਂ ਨਾਲ, ਰੂਪ ਨਾਲ, ਅਤੇ ਕਿ ਇਹਦਾ ਰੂਪ ਨਾਲ ਮੈਰਿਜ ਕਰਨੀ ਆ। ਕਹਿੰਦੀ ਵੀ ਇਹਦਾ 27 ਤਰੀਕ ਦੀ ਮੈਰਿਜ ਕਰਨੀ ਜੀ, ਮੈਰਿਜ ਕਰਨੀ ਕਿ 1 ਤਰੀਕ ਦੀ ਆਪਾਂ ਕਰ ਲਾਂਗੇ ਅਤੇ 27 ਦੀ ਆਪਾਂ ਬ੍ਰਦਰ ਦੀ ਕਰ ਲਾਂਗੇ। ਆਪਾਂ ਕਿਹਾ ਜੀ ਕੋਈ ਗੱਲ ਨਹੀਂ। ਤਾਂ ਮੈਨੂੰ ਆਖਦੇ ਵੀ ਆਪਾਂ ਪ੍ਰੀ ਵੈਡਿੰਗ ਕਰ ਲਈਏ, ਬ੍ਰਦਰ ਕਹਿ ਰਿਹਾ ਪ੍ਰੀ ਵੈਡਿੰਗ ਨੂੰ। ਮੈਂ ਕੋਈ ਗੱਲ ਨਹੀਂ ਜੀ, ਕਰ ਲੈਂਦੇ ਹਾਂ। ਮੈਂ ਆਪਣੇ ਬ੍ਰਦਰ ਨਾਲ ਸਲਾਹ ਕੀਤੀ ਤਾਂ ਅਸੀਂ 26 ਤਰੀਕ ਦੀ ਨਾ ਪ੍ਰੀ ਵੈਡਿੰਗ ਰੱਖ ਲਈ, 26 ਅਪ੍ਰੈਲ 2024 ਦੀ, ਨਾਭੇ ਹਵੇਲੀ 'ਚ। ਅਸੀਂ ਬੁੱਕ ਕਰ ਲਿਆ ਸਾਰਾ ਕੁਛ। ਤਾਂ ਸਵੇਰੇ ਜਦੋਂ ਅਸੀਂ ਇੱਥੋਂ ਚੱਲਣ ਲੱਗੇ ਤਾਂ ਬ੍ਰਦਰ ਨੇ ਮੈਨੂੰ ਕਿਹਾ, ਕਹਿੰਦਾ ਵੀ ਪੁੱਛੋ ਚੱਲ ਪਏ ਨੇ ਉੱਥੋਂ ਕਿ ਨਹੀਂ ਫਾਜ਼ਿਲਕਾ ਤੋਂ। ਮੈਂ ਫੋਨ ਕਰਿਆ ਵੀ ਕਹਿੰਦੀ ਵੀ ਰੁਕ ਜਾਓ ਥੋੜ੍ਹਾ ਟਾਈਮ, ਬ੍ਰਦਰ ਦੀ ਤਬੀਅਤ ਸਹੀ ਨਹੀਂ ਹੈਗੀ, ਉਹਦਾ BP ਬੜਾ ਵਧਿਆ ਹੋਇਆ ਅਤੇ ਅੱਜ ਦਾ ਆਪਾਂ ਕੈਂਸਲ ਹੀ ਰੱਖਦੇ ਹਾਂ, ਕੱਲ੍ਹ ਨੂੰ ਕਰ ਲਾਂਗੇ ਆਪਾਂ। ਆਪਾਂ ਕਿਹਾ ਜੀ ਕੋਈ ਗੱਲ ਨਹੀਂ। ਦਿਨ ਨਿਕਲ ਗਿਆ ਜੀ, ਮੈਂ ਸਵੇਰੇ ਸਵੇਰੇ ਕਾਲ ਕਰੀ ਸੀ, 2 ਵਜੇ ਦਾ ਮੈਨੂੰ ਮੈਸੇਜ ਆਇਆ ਰੋਂਦੀ ਦਾ ਵੀ ਬ੍ਰਦਰ ਦੀ ਵੀ ਡੈਥ ਹੋ ਗਈ ਹੈ। ਫਿਰ ਸਾਨੂੰ ਨਾ ਬ੍ਰਦਰ ਨੂੰ ਸ਼ੱਕ ਹੋ ਗਿਆ ਕਿ ਵੀ ਇੰਨੀਆਂ ਮੌਤਾਂ। ਇਹਨੇ ਪਹਿਲਾਂ ਕਿਹਾ ਵੀ ਸਾਡੇ ਨਾ ਘਰੇ ਕੋਈ ਜਗ੍ਹਾ ਹੈ ਕਿਸੇ ਪੀਰ ਦੀ, ਇਹ ਸਾਡੇ ਘਰ ਦੇ ਨੇ ਕੋਈ ਉਲੰਘਣਾ ਕੀਤੀ ਹੋਈ ਹੈ ਤਾਂ ਇਹਦੇ ਕਰਕੇ ਮਤਲਬ ਡੈਥਾਂ ਹੋ ਰਹੀਆਂ ਸਾਡੇ ਘਰੇ। ਉਸ ਤੋਂ ਬਾਅਦ ਮੇਰੇ ਬ੍ਰਦਰ ਨੇ ਇੱਕ ਮੁਲਾਜ਼ਮ ਨੂੰ ਫੋਨ ਕੀਤਾ। ਅਗਲੇ ਦਿਨ ਸਵੇਰੇ ਹੀ ਇੱਥੋਂ 4 ਵਜੇ ਨਿਕਲ ਗਏ ਜੀ। ਇਹਨਾਂ ਨੇ ਬਠਿੰਡੇ ਪਹੁੰਚ ਕੇ ਮੈਨੂੰ ਫੋਨ ਕੀਤਾ, 7 ਕਿ 8 ਵਜੇ ਦਾ ਟਾਈਮ ਸੀ, ਕਿ ਕੁੜੀ ਦੇ ਘਰ ਦੀ ਲੋਕੇਸ਼ਨ ਮੰਗਵਾ। ਮੈਂ ਕੁੜੀ ਨੂੰ ਫੋਨ ਕੀਤਾ, ਮੈਂ ਵੀ ਮਨਪ੍ਰੀਤ, ਲੱਕੀ ਵੀਰਾ ਉੱਥੇ ਖੜ੍ਹਾ ਹੋਇਆ ਬਠਿੰਡੇ, ਤਾਂ ਆਪਣੇ ਘਰ ਦੀ ਲੋਕੇਸ਼ਨ ਸੈਂਡ ਕਰ ਦਿਓ। ਇਹ ਕਹਿੰਦੀ ਨਹੀਂ, ਮਤਲਬ ਘਰ ਦੇ ਮਨਾ ਕਰ ਰਹੇ ਨੇ ਵੀ ਸਾਹਾ ਵਧਿਆ ਹੋਇਆ, 3-4 ਦਿਨ ਵਿਆਹ ਅੱਗੇ ਰਹਿ ਗਏ, ਵੀ ਕੱਚੀ ਰਿਸ਼ਤੇਦਾਰੀ ਆ, ਹਜੇ ਨਹੀਂ ਆਉਣਾ, ਅਤੇ ਕੋਈ ਗੱਲ ਨਹੀਂ ਆਪਾਂ ਵਿਆਹ ਅੱਗੇ ਪਾ ਦਾਂਗੇ, ਉਹ ਇੱਥੇ ਨਾ ਆਉਣ। ਮੈਂ ਚਲੋ ਫਿਰ ਤੁਹਾਡਾ ਬੈਲਟ ਨੰਬਰ ਤਾਂ ਦੱਸੋ ਕੀ ਹੈ। ਇਹਨੇ ਬੈਲਟ ਨੰਬਰ ਵੀ ਨਹੀਂ ਦੱਸਿਆ। ਬੈਲਟ ਨੰਬਰ ਸਾਰੇ ਕਿੱਦਾਂ ਦੱਸਦੀ ਜੀ, ਕਿਉਂਕਿ ਟੋਟਲੀ ਫੇਕ ਸੀ, ਜਾਅਲੀ ਵਰਦੀ ਪਾਈ ਫਿਰਦੀ ਸੀ। ਔਰ ਇਹਦੇ ਨਾਲ ਬਹੁਤ ਸਾਰੇ ਮੁਲਾਜ਼ਮ ਜਿਹੜੇ ਇਹਦਾ ਸਾਥ ਦੇ ਰਹੇ, ਉਹਨਾਂ ਦੀ ਪੂਰੀ ਗੈਂਗ ਹੀ ਆ ਇੱਕ, ਜਿਹੜੇ ਨੂੰ ਇਹ ਆਪਣਾ ਬ੍ਰਦਰ ਦੱਸਦੀ ਸੀ, ਜਿਹਦੀ ਲਾਸਟ ਟਾਈਮ ਇਹਨੇ ਡੈਥ ਕੀਤੀ ਹੈ, ਉਹ ਵੀ ਜਾਨੀ ਪੁਲਿਸ ਮੁਲਾਜ਼ਮ ਹੈ ਮੁੰਡਾ ਇੱਕ। ਹਾਂਜੀ, ਉਹ ਜਿਉਂਦਾ ਹੈ ਜੀ।
ਉਹ ਯਾਨੀ ਕਿ ਇਹਦਾ ਬ੍ਰਦਰ ਰੀਅਲ 'ਚ ਹੈ ਨਹੀਂ, ਉਹ ਪੁਲਿਸ ਮੁਲਾਜ਼ਮ ਹੀ ਹੈ ਮੁੰਡਾ, ਔਰ ਉਹ ਬਟ ਇਹਦਾ ਸਾਥ ਦੇ ਰਿਹਾ ਪੂਰਾ। ਇੱਕ ਅਬੋਹਰ ਤੋਂ ਕੁੜੀ ਸੀਗੀ, ਇੱਕ ਮੋਗੇ ਤੋਂ ਜਿਹੜੀ ਆਪਣੀ ਸਿਸਟਰ ਦੱਸਦੀ ਸੀ ਛੋਟੀ, ਔਰ ਇੱਕ ਆਪਣਾ ਮੋਹਾਲੀ ਪੁਲਿਸ ਵਾਲੀ ਸੀ ਕੁੜੀ ਅਮਨ। ਅਮਨ। ਤੇ ਉਸ ਤੋਂ ਇਲਾਵਾ ਇੱਕ ਦੋ ਮੁਲਾਜ਼ਮ ਮੈਨੂੰ ਹੋਰ ਮਿਲੇ ਨੇ ਜੀ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ, ਉਹ ਜਦੋਂ ਇਹ ਸਾਰਾ ਕੁਛ ਆਪੇ ਦੱਸ ਦੇਗੀ, ਕਿਉਂਕਿ ਇਹਨਾਂ ਦੀ ਤਾਂ ਇੱਕ ਗੈਂਗ ਬਣੀ ਹੋਈ ਸੀ ਸਾਰਿਆਂ ਦੀ। ਚਲੋ ਜੀ, ਬ੍ਰਦਰ ਹੁਣਾਂ ਨੇ ਲੋਕੇਸ਼ਨ ਕਢਾਈ ਨੰਬਰ ਦੀ, ਜਦੋਂ ਇਹਨੇ ਕੁਛ ਨਾ ਦੱਸਿਆ ਤਾਂ ਲੋਕੇਸ਼ਨ ਸਿੱਧੀ ਇਹਦੇ ਘਰ ਦੀ ਨਿਕਲੀ ਜੀ। ਸਾਨੂੰ ਕੁਛ ਨਾਮ ਹੋਰ ਦੱਸਿਆ ਸੀ ਪਿੰਡ ਦਾ, ਜਿਹੜਾ ਅਸੀਂ ਕਾਰਡ ਦੇ ਵਿੱਚ ਕੁਛ ਹੋਰ ਲਿਖਾਇਆ ਸੀ, ਤਾਂ ਲੋਕੇਸ਼ਨ ਦੇ ਵਿੱਚ ਕੁਛ ਹੋਰ ਹੀ ਨਿਕਲਿਆ। ਉਹ ਤਾਂ ਜਦੋਂ ਅਸੀਂ ਬ੍ਰਦਰ ਉੱਥੇ ਪਹੁੰਚਿਆ, ਉਹ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਜੀ। ਜਦੋਂ ਉੱਥੇ ਇੱਕ ਇਹਦਾ ਘਰ ਵਾਲਾ ਹੀ ਮਿਲਿਆ ਬ੍ਰਦਰ ਨੂੰ ਬਾਹਰ। ਬ੍ਰਦਰ ਨੇ ਪੁੱਛਿਆ ਵੀ ਇੱਦਾਂ ਇਹ ਨੰਬਰ ਦੀ ਅਸੀਂ ਕੋਈ ਇਨਕੁਆਇਰੀ ਕੱਢਣ ਆਏ ਹਾਂ। ਉਹਨੇ ਕਿਹਾ ਮੇਰੀ ਵਾਈਫ ਦਾ ਨੰਬਰ ਹੈ। ਉਹ ਕਹਿੰਦਾ ਘਰੇ ਆ ਜਾਓ ਤੁਸੀਂ। ਅੰਦਰ ਜਾ ਕੇ ਇਹਨੇ ਆਵਾਜ਼ ਮਾਰੀ ਇਕਬਾਲ ਕੌਰ, ਉਹ ਬਾਹਰ ਆ ਗਈ ਜੀ। ਸਾਨੂੰ ਤਾਂ ਮਨਪ੍ਰੀਤ ਕੌਰ ਗਰੇਵਾਲ ਨਾਮ ਦੱਸਿਆ ਹੋਇਆ ਸੀ। ਤਾਂ ਬਸ ਉਹਨੇ ਦੱਸਿਆ ਤਾਂ ਮੇਰੀ ਵਾਈਫ ਆ, ਆਹ ਮੇਰੀ ਗੁੜੀਆ ਹੈ। ਜਿਹੜੇ ਭਰਾ ਦੀ ਗੁੜੀਆ ਨੂੰ ਕਹਿੰਦੀ ਸੀ ਮੇਰੀ ਭਤੀਜੀ, ਉਹ ਇਹਦੀ ਗੁੜੀਆ ਸੀਗੀ ਜੀ, 16 ਕਿ 17 ਸਾਲ ਦੀ।
ਸਾਰਾ ਜਾਲੀ ਸਾਹਮਣੇ ਆਇਆ।
ਸਾਰਾ ਕੁਝ ਜਾਅਲੀ ਸੀਗਾ, ਟੋਟਲੀ ਫੇਕ ਸੀਗਾ। ਇੱਕ ਇਹਦਾ ਬੇਟਾ 14 ਸਾਲ ਦਾ।
ਬਾਈ ਜੀ, ਮੋਟਿਵ ਕੀ ਲੱਗਦਾ ਹੈਗਾ ਕਿ ਕਿਉਂ ਉਹਨੇ ਇੰਨਾ ਧੋਖਾ ਕਰਿਆ ਤੁਹਾਡੇ ਨਾਲ?
ਸਰ, ਉਹ ਸਾਨੂੰ ਲੁੱਟਣਾ ਹੀ ਚਾਹੁੰਦੀ ਸੀ। ਇਹਨਾਂ ਦਾ ਸਾਡਾ ਪਹਿਲਾਂ ਹੀ ਖਰਚਾ ਕਰਾਤਾ ਜੀ।
ਕਿੰਨਾ ਖਰਚਾ ਹੋਇਆ?
ਸਾਡਾ 14-15 ਲੱਖ ਰੁਪਏ ਖਰਚਾ ਲੱਗ ਚੁੱਕਿਆ ਸੀਗਾ ਜੀ।
ਤੁਸੀਂ ਸਾਰਾ ਪੈਲਸ ਵਗੈਰਾ ਜਿਹੜਾ ਇੱਥੇ,
ਸਭ ਕੁਝ ਕੀਤਾ ਹੋਇਆ ਸੀ ਸਰ, ਅਸੀਂ ਗੱਡੀਆਂ ਕੀਤੀਆਂ ਹੋਈਆਂ ਸੀ, ਪੈਲਸ ਕੀਤਾ ਹੋਇਆ ਸੀ, ਘਰੇ ਉਸ ਦਿਨ ਹਲਵਾਈ ਬੈਠੇ ਸੀਗੇ ਸਾਡੇ।
ਕੋਈ ਕੈਸ਼ ਵਗੈਰਾ ਵੀ ਤੁਹਾਡੇ ਤੋਂ ਲੈ ਕੇ ਗਈ?
ਸਰ, ਕੈਸ਼ ਸਾਡੇ ਕੋਲ, ਮੇਰੇ ਕੋਲ ਲੈ ਕੇ ਗਈ ਜੀ ਦੋ ਤਿੰਨ ਵਾਰੀ, ਜਿੱਦਾਂ ਮੈਨੂੰ ਮਿਲਣ ਆਉਂਦੀ ਰਹੀ ਇੱਥੇ, ਸਾਡੇ ਘਰੇ ਆਉਂਦੀ ਰਹੀ ਆ। ਉਦੋਂ ਇਹਨੇ ਦੋ ਤਿੰਨ ਵਾਰੀ ਮੈਨੂੰ ਕੈਸ਼ ਦਿੱਤਾ, ਇੱਕ ਵਾਰੀ ਮੈਂ 20,000 ਦਿੱਤਾ। ਤੇ
ਉਦੋਂ ਬਾਅਦ ਚ ਕੋਈ ਸੰਪਰਕ ਹੋਇਆ ਹੋਵੇ ਤੁਹਾਡੇ ਨਾਲ?
ਨਹੀਂ ਜੀ, ਉਸ ਤੋਂ ਬਾਅਦ ਤਾਂ ਜਦੋਂ ਕਲੀਅਰ ਹੋ ਗਿਆ ਫਿਰ ਇਹਨੇ ਮੈਨੂੰ ਬਲੌਕ ਕਰਤਾ। ਉਹ ਇਹਦੇ ਨਾਲ ਜਿੰਨੇ ਵੀ ਮੈਂਬਰ ਗੱਲ ਕਰਦੇ ਸੀ ਮੇਰੇ ਨਾਲ, ਚਾਹੇ ਜਿਨ੍ਹਾਂ ਨੂੰ ਸਿਸਟਰ ਦੱਸਦੀ ਸੀ ਆਪਣਾ ਜਾਂ ਬ੍ਰਦਰ ਦੱਸਦੀ ਸੀ, ਉਹ ਸਭ ਨੇ ਮੈਨੂੰ ਬਲੌਕ ਕਰਤਾ ਜੀ।
ਤੇ ਬਾਈ ਜੀ, ਫਿਰ ਹੁਣ ਪੁਲਿਸ ਦੇ ਦੁਆਰਾ ਇੱਕ ਸਾਲ ਜਿਹੜਾ ਛਾਣਬੀਣ ਕੀਤੀ ਗਈ, ਫਿਰ ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਕੀਤਾ ਗਿਆ ਹੈਗਾ, ਹੁਣ ਕੀ ਲੱਗਦਾ ਹੈਗਾ ਵੀ ਇਨਸਾਫ ਮਿਲੂਗਾ ਜੀ ਜਾਂ ਗੈਂਗ ਦਾ ਪਰਦਾਫਾਸ਼ ਹੋਊਗਾ ਪੂਰੇ ਦਾ ਪੂਰਾ?
ਹਾਂਜੀ ਹਾਂਜੀ ਸਰ, ਮੈਂ ਤਾਂ ਰਿਕੁਐਸਟ ਕਰਦਾ ਜੀ ਕਿ ਜੋ ਸਾਡੇ ਨਾਲ ਹੋਇਆ ਇਹਦਾ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇਹ ਹਰਕਤ ਕਰਨ ਤੋਂ ਬਾਅਦ ਮੇਰੇ ਪਾਪਾ ਨੂੰ ਅਟੈਕ ਆਇਆ ਜੀ। ਮੇਰੇ ਪਾਪਾ ਐਡਮਿਟ ਰਹੇ ਆ ਬਹੁਤ ਦਿਨ ਹੋਸਪਿਟਲ, ਮੇਰੀ ਮੰਮਾ ਬਿਮਾਰ ਰਹੇ ਹੈ, ਯਾਨੀ ਕਿ ਸਾਡੀ ਪੂਰੀ ਫੈਮਿਲੀ ਡਿਪਰੈਸ਼ਨ 'ਚ ਰਹੀ ਹੈ ਕਿ ਸਾਨੂੰ ਤਾਂ ਇਨਸਾਫ ਚਾਹੀਦਾ, ਔਰ ਜਿੰਨੇ ਵੀ ਮੁਲਾਜ਼ਮ ਇਹਦੇ ਨਾਲ ਸਾਥ ਦੇ ਰਹੇ ਹੈ ਕਿ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੋ ਮਿਲਦਾ, ਇਹੀ ਰਿਕੁਐਸਟ ਕਰਾਂਗਾ ਵੀ ਜੋ ਸਾਡਾ ਖਰਚਾ ਲੱਗਿਆ ਸਾਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਔਰ ਇਸ ਕੁੜੀ 'ਤੇ ਔਰ ਜਿੰਨੀ ਵੀ ਇਹ ਗੈਂਗ ਹੈ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਕਿ ਕੋਈ ਮੇਰੇ ਵਰਗਾ ਹੋਰ ਮੁੰਡਾ ਇਹਨਾਂ ਦੇ ਐਸੇ ਝਾਂਸੇ 'ਚ ਨਾ ਆ ਸਕੇ। ਔਰ ਮੈਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਜੀ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਬਿਲਕੁਲ ਕਿਸੇ 'ਤੇ ਟਰਸਟ ਨਾ ਕਰੋ। ਜੋ ਸਾਡੇ ਪੇਰੈਂਟਸ ਕਰਦੇ ਉਹ ਕਦੀ ਆਪਣੇ ਬੱਚਿਆਂ ਨਾਲ ਮਾੜਾ ਨਹੀਂ ਕਰਦੇ, ਤਾਂ ਆਪਣੇ ਪੇਰੈਂਟਸ ਦੇ ਅੰਡਰ ਰਹੋ।
ਪੂਰੀ ਛਾਣਬੀਣ ਕਰਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਛਾਣਬੀਣ ਕਰਕੇ ਜਾਓ।
ਕਰਿਆ ਕਰੋ ਜੋ ਵੀ ਕਰਨਾ, ਨਹੀਂ ਤਾਂ ਤੁਸੀਂ ਮੇਰੇ ਵਰਗੇ ਇਹੀ ਹਾਦਸੇ ਦਾ ਤੁਸੀਂ ਵੀ ਸ਼ਿਕਾਰ ਹੋਵੋਗੇ। ਤਾਂ ਬਾਅਦ 'ਚੋਂ ਕਿਆ ਮਿਲਦਾ ਜੀ? ਕੋਈ ਸੁਸਾਈਡ ਕਰਦਾ, ਕੋਈ ਕੁਛ ਕਰਦਾ।
ਇਹਦੇ 'ਚ ਇੱਕ ਪੰਜਾਬ ਪੁਲਿਸ ਦਾ ਮੁੰਡਾ ਕਾਂਸਟੇਬਲ ਲਖਵਿੰਦਰ ਸਿੰਘ ਤੇ ਜਿਹਨੇ ਕੰਪਲੇਂਟ ਕਰੀ ਸੀ ਵੀ ਮੇਰੇ ਨਾਲ 8-10 ਲੱਖ ਦੀ ਠੱਗੀ ਹੋਈ ਆ, ਜੋ ਕਿ ਮਨਪ੍ਰੀਤ ਕੌਰ ਲੜਕੀ ਫਾਜ਼ਿਲਕਾ ਦੀ ਰਹਿਣ ਵਾਲੀ ਹੈ, ਜਿਹਨੇ ਉਹਨੂੰ ਕਿਹਾ ਸੀ ਵੀ ਤੇਰੇ ਨਾਲ ਵਿਆਹ ਕਰਾਉਣਾ, ਵੀ ਮੈਂ ਪੁਲਿਸ ਦੇ ਵਿੱਚ ਆ ਤੇ ਮੈਂ ਫਾਜ਼ਿਲਕਾ ਸਦਰ ਜੌਬ ਕਰਦੀ ਹਾਂ। ਤੇ ਜਿਨ੍ਹਾਂ ਨੇ ਜਦੋਂ 23 ਅਪ੍ਰੈਲ ਦਾ ਟਾਈਮ ਰੱਖਿਆ ਉੱਥੇ ਅੰਗੇਜਮੈਂਟ ਦਾ, ਤਾਂ ਜਿਸ ਦਿਨ ਅੰਗੇਜਮੈਂਟ ਸੀ ਉਹਨੇ ਪਹਿਲਾਂ ਕਾਲ ਕਰਤੀ ਵੀ ਸਾਡੇ ਘਰੇ ਮੌਤ ਹੋ ਗਈ, ਤੁਸੀਂ ਨਾ ਆਇਓ। ਜਦ ਕਿ ਉਹਨਾਂ ਨੇ ਕਾਫੀ ਸੋਨੇ ਦੇ ਗਿਫਟ ਵੀ ਤੇ ਹੋਰ ਵੀ ਸਮਾਨ, ਕੱਪੜੇ ਲੀੜੇ ਵੀ ਕਾਫੀ ਉਹਨੂੰ ਪਹਿਲਾਂ ਦਿੱਤੇ ਹੋਏ ਸੀਗੇ। ਫਿਰ ਜਦੋਂ ਲਖਵਿੰਦਰ ਸਿੰਘ ਹੁਣਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਆਪਦੇ ਪਰਿਵਾਰ ਦੇ ਬ੍ਰਦਰ ਨੂੰ ਨਾਲ ਲੈ ਕੇ ਜਦੋਂ ਜਾ ਕੇ ਫਾਜ਼ਿਲਕਾ ਸਦਰ ਤੋਂ ਪਤਾ ਕਰਿਆ ਤਾਂ ਉੱਥੇ ਕੋਈ ਮਨਪ੍ਰੀਤ ਕੌਰ ਨਾਂ ਦੀ ਕੋਈ ਵੀ ਜਿਹੜੀ ਆ ਪੁਲਿਸ ਮੁਲਾਜ਼ਮ ਨਹੀਂ ਸੀ। ਜਦ ਕਿ ਜਿੰਨੀ ਵਾਰੀ ਵੀ ਉਹ ਮਿਲੀ ਆ, ਉਹਨੂੰ ਪਹਿਲਾਂ ਪੁਲਿਸ ਯੂਨੀਫਾਰਮ ਦੇ ਵਿੱਚ ਮਿਲਦੀ ਰਹੀ ਆ ਤੇ ਆਪਣੀਆਂ ਫੋਟੋਆਂ ਵੀ ਜਿਹੜੀਆਂ ਪੁਲਿਸ ਯੂਨੀਫਾਰਮ ਦੇ ਵਿੱਚ ਉਹਨੇ ਜਿਹੜੀਆਂ ਦਿਖਾਈਆਂ ਸੀਗੀਆਂ।
ਸਰ, ਇੰਸਟਾਗ੍ਰਾਮ ਤੇ ਇਹਨਾਂ ਦੀ ਦੋਸਤੀ ਵਗੈਰਾ ਹੋਈ ਸੀ?
ਹਾਂ, ਇਹ ਆਨਲਾਈਨ ਇੰਸਟਾਗ੍ਰਾਮ ਤੇ ਜਦੋਂ ਗੱਲ ਹੋਈ ਨਾ, ਉਸ ਤੋਂ ਬਾਅਦ ਹੀ ਇਹਨਾਂ ਦੀ ਅੱਗੇ ਮੋਬਾਈਲ ਨੰਬਰ ਐਕਸਚੇਂਜ ਹੋਏ ਤੇ ਅੱਗੇ ਜਿਹੜੀ ਗੱਲ ਹੋਈ। ਤੇ ਜਦੋਂ ਹੋਰ ਉਹਨਾਂ ਨੇ ਡੂੰਘਾਈ 'ਚ ਪਤਾ ਕੀਤਾ ਤਾਂ ਫਾਜ਼ਿਲਕਾ ਵਿੱਚ ਛੋਟੀ ਉੜੀਆ ਪਿੰਡ ਜਿਹੜਾ, ਉੱਥੇ ਇਹ ਮਨਪ੍ਰੀਤ ਕੌਰ ਆਲਰੇਡੀ ਵਿਆਹੀ ਹੋਈ ਸੀ। ਇਹਦੇ ਹਸਬੈਂਡ ਦਾ ਨਾਮ ਸੁਖਮਿੰਦਰ ਸਿੰਘ ਸੀ ਤੇ ਇਹਦੇ ਕੋਲ ਇੱਕ ਬੇਟੀ ਵੀ ਸੀ। ਤੇ ਇਹ ਸਾਰਾ ਜਦੋਂ ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਨਾਲ ਤਾਂ ਇਹ ਫਰਾਡ ਹੋਇਆ, ਫਿਰ ਇਹਨਾਂ ਨੇ ਕੰਪਲੇਂਟ ਕਰੀ ਤੇ ਉਸ ਦੀ ਇਨਕੁਆਇਰੀ ਤੋਂ ਬਾਅਦ ਜਿਹੜੀ ਹੈ FIR ਦਰਜ।
ਕਿੰਨੇ ਅਮਾਉਂਟ ਟੋਟਲ ਲੈ ਗਏ, ਕਿੰਨੇ ਦੀ ਅਮਾਉਂਟ ਦੇ ਇਹਨਾਂ ਨੇ ਕੀਤਾ ਸਰ ਕੁਝ?
ਟੋਟਲ ਉਹਨਾਂ ਨੇ 10 ਲੱਖ ਦਾ ਕਿਹਾ, ਜਿਹੜਾ ਉਹਨਾਂ ਦਾ ਜਿਵੇਂ ਕੋਈ ਪੈਲਸ ਦਾ ਖਰਚਾ ਪਲੱਸ ਜੁਐਲਰੀ ਦਿੱਤੀ ਉਹਨੂੰ ਜਾਂ ਕੱਪੜੇ ਦਿੱਤੇ ਜਾਂ ਟੋਟਲ ਉਹਨਾਂ 10 ਲੱਖ ਦੇ ਕਰੀਬ ਖਰਚਾ ਦੱਸਿਆ।
ਸਰ, ਮਾਮਲਾ ਕਿਹੜੇ ਕਿਹੜੇ ਧਾਰਾਵਾਂ ਦੇ ਅਧੀਨ ਹੈ ਜਿਹੜਾ ਮਾਮਲਾ?
ਇਹ 420 ਦੇ ਵਿੱਚ ਹੀ ਫਰਾਡ ਦੇ ਉਹਦੇ 'ਚ ਹੀ ਜਿਹੜਾ ਉਹਨਾਂ ਦਾ FIR ਦਰਜ ਹੋਈ ਹੈ।
ਗ੍ਰਿਫਤਾਰੀ ਹੋਈ?
ਸਰ, ਕੋਈ IT act ਦੇ ਹਿਸਾਬ ਨਾਲ ਵੀ ਹੋਏਗੀ?
ਨਹੀਂ, IT ਨਹੀਂ, ਇਹਦੇ 'ਚ ਜਿਹੜਾ ਉਹਨੇ ਯੂਨੀਫਾਰਮ ਪਾ ਕੇ ਇਹ ਕੰਮ ਕਰਿਆ, ਉਹਦੀ ਅਲੱਗ ਤੋਂ ਇੱਕ ਸੈਕਸ਼ਨ ਜਿਹੜੀ ਆ ਉਹ ਐਡ ਆਨ ਕਰਕੇ ਇਹਦੀ ਤਫਤੀਸ਼ ਜਾਰੀ ਆ।
ਤੋਂ ਫੜ ਲਈ ਗਈ ਹੈ ਲੜਕੀ ਜਿਹੜੀ?
ਨਹੀਂ, ਸਾਡੀਆਂ ਰੇਡ ਟੀਮ ਗਈ ਹੋਈ ਹੈ, ਅਜੇ ਘਰੋਂ ਫਰਾਰ ਹੈ।
ਕਿੱਦਾਂ ਸਰ ਲੱਗਦਾ ਹੈ ਤੇ ਜੇਕਰ ਇਹਦਾ ਬੱਚਾ, ਇਹਦਾ ਹਸਬੈਂਡ ਹੈ, ਕਿ ਉਹਦਾ ਹਸਬੈਂਡ ਵੀ ਇਹਦੇ ਗੋਰਖ ਧੰਦੇ ਵਿੱਚ ਨਾਲ ਹੈ?
ਜਿਹੜਾ ਫਸਟ ਇਨਕੁਆਰੀ ਦੇ ਵਿੱਚ ਤਾਂ ਇਹੋ ਜਿਹੀ ਗੱਲ ਹਸਬੈਂਡ ਬਾਰੇ ਨਹੀਂ ਆਈ, ਬਾਕੀ ਜਦੋਂ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਉਹਦੇ 'ਚ ਕਲੀਅਰ ਹੋਊਗਾ।